ਇੱਕ ਸੀਗਾ ਵੀ ਕੋਈ ਨਹੀਂ, ਰਾਹ ਵੀ ਸੁੰਨਾ ਸੀਗਾ, ਸੁੰਨਾ ਹੀ। ਉਹਨਾਂ ਨੇ ਮੇਰੇ ਤੇ ਜਿੱਦਾਂ ਜਦੋਂ ਮੈਂ ਮੋੜ ਮੋੜਨ ਲੱਗਾ ਆ, ਉਹਨਾਂ ਨੇ ਮੋਟਰਸਾਈਕਲ ਤੋੜ ਲਿਆ ਉੱਧਰੋਂ ਤੇ ਇੱਕ ਫਾਇਰ ਮੇਰੇ ਤੇ ਕਰਤਾ ਉਹਨੇ।
ਅੱਛਾ ਜੀ।
ਉਹ ਇਧਰੋਂ ਕਿਹੜੇ ਪਿੰਡ ਵੱਲੋਂ ਆਉਂਦੇ ਸੀ?
ਉਹ ਤੱਗੜਾਂ ਤੋਂ ਆ ਰਹੇ ਸੀ, ਇੱਧਰੋਂ ਆ ਰਹੇ ਸੀ।
ਤਗੜਾ ਤੋਂ ਆਉਂਦੇ ਸੀ। ਤੁਸੀਂ ਬਿਲਗੇ ਨੂੰ ਜਾ ਰਹੇ ਸੀ?
ਮੈਂ ਬਿਲਗੇ ਨੂੰ ਜਾ ਰਿਹਾ ਸੀਗਾ।
ਅੱਛਾ, ਮੋੜ ਤੇ ਫਿਰ ਜਦੋਂ ਤੁਸੀਂ ਪਹੁੰਚੇ ਉਦੋਂ ਗੋਲੀ ਚੱਲੀ?
ਹਾਂਜੀ ਹਾਂਜੀ, ਤੇ ਮੋੜ ਮੈਂ ਮੋੜਤਾ ਤੇ ਇੱਕ ਫਾਇਰ ਉਹਨੇ ਮਗਰ ਮਗਰ ਕੀਤਾ ਬਾਅਦ 'ਚ।
ਉਹਨਾਂ ਨੇ ਮੂੰਹ ਬੰਨੇ ਹੋਏ ਸੀ ਜਾਂ ਨੰਗੇ ਸੀਗੇ?
ਮੂੰਹ ਬੰਨੇ ਸੀ, ਹਾਂਜੀ।
ਹੈਂ?
ਮੋਟਰਸਾਈਕਲ ਛੋਟਾ ਸੀਗਾ, ਇਹ ਨਹੀਂ ਪਤਾ ਮੋਟਰਸਾਈਕਲ ਕਿਹੜਾ ਸੀ, ਮੈਂ ਘਬਰਾ ਗਿਆ ਜਦੋਂ।
ਨਹੀਂ, ਮੂੰਹ ਬੰਨੇ ਸੀ ਜਾਂ ਨੰਗਾ ਸੀਗਾ?
ਮੂੰਹ ਬੰਨੇ ਸੀਗੇ, ਹਾਂਜੀ।
ਇੱਕ ਜਣੇ ਕਿ ਦੋ ਜਣੇ ਸੀਗੇ ਜੀ?
ਦੋ ਜਣੇ ਸੀ।
ਦੋ ਜਣੇ ਪਿਛਲੇ।
ਜਿਹੜਾ ਮੋਟਰਸਾਈਕਲ ਚਲਾਉਂਦਾ ਸੀ ਉਹਨੇ ਉਹਨੇ ਫਾਇਰ ਕੀਤਾ ਮੇਰੇ ਤੇ।
ਅੱਛਾ ਜੀ।
ਹਾਂਜੀ।
ਅੱਛਾ, ਮੋਹਰਲੇ ਨੇ ਫਾਇਰ ਕੀਤਾ ਬੈਂਕ ਮਗਰਲੇ ਨੇ?
ਮੋਹਰਲੇ ਨੇ ਕੀਤਾ ਜਿਹੜਾ ਚਲਾਉਂਦਾ ਸੀਗਾ, ਕਿਉਂਕਿ ਮੈਂ ਇੱਦਾਂ ਦੇਖ ਲਿਆ, ਉਹਨੇ ਚਲਾਤੀ, ਮੈਂ ਮੋਟਰਸਾਈਕਲ ਤੇਜ਼ ਕਰ ਲਿਆ ਤੇ ਉਹ ਤੋਂ ਬਾਅਦ 'ਚ ਨਹੀਂ ਪਤਾ ਕਿੱਧਰ ਨੂੰ ਗਏ ਉਹ, ਸਮਝ ਨਹੀਂ ਆਈ।
ਅੱਛਾ ਅੱਛਾ।
ਪਹਿਲੋਂ ਕੋਈ ਤੁਹਾਡੀ ਕੋਈ ਕਿਸੇ ਨਾਲ ਦੁਸ਼ਮਣੀ ਜਾਂ ਕੋਈ ਇੱਦਾਂ ਦਾ ਕੋਈ ਮਾਹੌਲ ਹੋਵੇ, ਕੋਈ ਕਿੱਦਾਂ ਦੀ ਕੋਈ
ਨਹੀਂ ਨਹੀਂ ਨਹੀਂ, ਕਿਸੇ ਨਾਲ ਕਿਸੇ ਨਾਲ ਵੀ ਨਹੀਂ ਭਾਈ।
ਕੋਈ ਪੈਸਿਆਂ ਦਾ
ਗੱਲਬਾਤ ਕਿਤੇ ਪੁਰਾਣੀ?
ਕੋਈ ਕੈਸ਼ ਕੁਸ਼ ਤਾਂ ਨਹੀਂ ਤੁਹਾਡੇ ਕੋਲ ਸੀਗਾ?
ਕੋਈ ਲੈਣ ਦੇਣ ਜਾਂ ਕੋਈ ਗੱਲ?
ਨਹੀਂ ਨਹੀਂ, ਕੈਸ਼ ਵੀ ਨਹੀਂ, ਨਹੀਂ ਪੈਸਿਆਂ ਦਾ ਵੀ ਹੈ ਨਹੀਂ ਕਿਸੇ ਨਾਲ।
ਉਹਨਾਂ ਨੇ ਕਿਹਾ ਹੋਰ ਕੋਈ ਪੁੱਛਿਆ ਨਹੀਂ ਤੁਹਾਨੂੰ, ਉਦਾਂ ਹੀ ਗੋਲੀ ਚਲਾ?
ਕੁਛ ਵੀ ਨਹੀਂ ਪੁੱਛਿਆ, ਕੁਛ ਨਹੀਂ ਪੁੱਛਿਆ। ਹੋਇਆ ਹੀ ਨਹੀਂ, ਪਹਿਲਾ ਚਾਂਸ ਹੋਇਆ, ਕਦੀ ਹੋਇਆ ਹੀ ਨਹੀਂ ਇੱਦਾਂ ਆਪਣੇ ਨਾਲ।
ਕੋਈ ਰੰਜਿਸ਼ ਪੁਰਾਣੀ, ਕੋਈ ਲਾਗ ਡਾਟ ਕਿਸੇ ਦੇ ਨਾਲ?
ਨਹੀਂ ਨਹੀਂ ਭਾਈ, ਕਿਸੇ ਨਾਲ ਵੀ ਨਹੀਂ ਹੋਇਆ।
ਵੀ ਤੁਹਾਨੂੰ ਸ਼ੱਕ ਹੋਵੇ ਕਿਸੇ ਤੇ?
ਤੇ ਤੁਸੀਂ ਕੀ?
ਨਹੀਂ ਨਹੀਂ।
ਕੋਈ।
ਇਹਦਾ ਕੰਮ ਇੱਥੇ ਜਾਂ ਆਹ ਸਾਡੇ ਗੁਰਦੁਆਰੇ ਬਹੁਤ ਕੰਮ ਕੀਤਾ ਸਾਰਾ ਡੇਲ ਡੂਲ ਦਾ ਇਹਨੇ।
ਹਾਂ, ਗੁਰਦੁਆਰਾ ਮੇਰਾ ਸਾਰਾ ਕੰਮ ਕੀਤਾ ਜੀ।
ਪਿੰਡ ਵੀ ਕੰਮ ਕਰਦਾ ਰਹਿੰਦਾ, ਆਉਂਦੇ ਜਾਂਦੇ ਰਹਿੰਦਾ।
ਕਿਸੇ ਨਾਲ ਨਹੀਂ, ਐ- ਐਡੀ ਵੱਡੀ ਨਹੀਂ ਨਹੀਂ ਨਹੀਂ, ਕੁਛ ਵੀ ਨਹੀਂ।
ਗਾਲੀ ਗਲੋਚ ਹੋਇਆ ਹੋਵੇ? ਪਿੰਡ 'ਚ ਹੋਇਆ ਹੋਵੇ ਗਾਲੀ ਗਲੋਚ?
ਨਹੀਂ।